ਅੱਜ ਇੱਕ ਸਾਡੀ ਡੇਰਾਬੱਸੀ ਪੁਲਿਸ, ਸਾਡੇ ਡੀਐਸਪੀ ਸ਼੍ਰੀ ਵਿਕਰਮ ਬਰਾੜ ਹੈ, ਐਸਐਚਓ ਸਾਡੇ ਡੇਰਾਬੱਸੀ ਸੁਮਿਤ ਕੌਰ ਹੈ, ਇਹਨਾਂ ਨੂੰ ਸਵੇਰੇ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਲਾਬਗੜ੍ਹ ਰੋਡ ਤੇ ਪੀਜੀਆਂ ਦੇ ਵਿੱਚ ਕੁਝ ਜਿਹੜੇ ਕ੍ਰਿਮੀਨਲ ਰਹਿ ਰਹੇ ਨੇ, ਜਿਹੜੇ ਬਾਹਰ ਕ੍ਰਾਈਮ ਆ ਕੇ ਇੱਥੇ ਲੁਕ ਕਰਕੇ ਇੱਥੇ ਆ ਕੇ ਲੁਕੇ ਹੋਏ ਨੇ। ਇਸ ਇਨਫੋਰਮੇਸ਼ਨ ਤੇ DSP Vikram Brar, SHO Derabassi inspector Sumit Maur, AGTF ਦੀ ਸਾਡੀ ਐਂਟੀ ਗੈਂਗਸਟਰ ਟਾਸਕ ਫੋਰਸ ਦੀ ਜਿਹੜੀ ਟੀਮ ਹੈ, ਨਾਲ ਇਹਨਾਂ ਨੇ ਇਸ ਏਰੀਏ ਦੇ ਵਿੱਚ ਆ ਕੇ ਜਦੋਂ ਦਬਿਸ਼ ਕੀਤੀ ਤੇ ਇੱਥੇ ਚੈਕਿੰਗ ਸ਼ੁਰੂ ਕੀਤੀ, ਤਾਂ ਇਹ ਪੀਜੀ ਦੇ ਵਿੱਚ ਜਦੋਂ ਇਹ ਫਸਟ ਫਲੋਰ ਤੇ ਗਏ, ਇਹਨਾਂ ਨੇ ਕਮਰਾ ਖੜਕਾਇਆ ਤੇ ਉੱਥੋਂ ਅੰਦਰੋਂ ਪਹਿਲਾਂ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਉਸ ਤੋਂ ਬਾਅਦ ਜਦੋਂ ਨੌਕ ਕੀਤਾ ਤਾਂ ਅੰਦਰੋਂ ਇੱਕ ਲੜਕੇ ਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ। ਜਦੋਂ ਉਹਨੇ ਦੇਖਿਆ ਕਿ ਬਾਹਰ ਪੁਲਿਸ ਖੜੀ ਹੈ, ਉਹਨੇ ਮਾਰ ਦੇਣ ਦੀ ਨੀਅਤ ਨਾਲ ਸਾਡੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਜਵਾਬੀ ਫਾਇਰ ਦੇ ਵਿੱਚ ਇੱਕ ਜਿਹੜਾ ਲੜਕਾ, ਉਹਦੇ ਲੱਤ ਦੇ ਵਿੱਚ ਇੰਜਰੀ ਹੋਈ ਹੈ, ਫਾਇਰ ਆਰਮ ਇੰਜਰੀ ਹੋਈ ਹੈ। ਫਰਦਰ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਸਾਨੂੰ ਕਿ ਇਹ ਜਿਹੜਾ ਅਕਿਊਜ਼ਡ ਹੈਗਾ, ਜਿਹਨੇ ਪੁਲਿਸ ਪਾਰਟੀ ਤੇ ਹਮਲਾ ਕਰਨ ਦੀ ਕੋਸ਼ਿਸ਼, ਜਾਨੋਂ ਮਾਰਨ ਦੀ ਨੀਅਤ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਦਾ ਨਾਮ ਸੁਮਿਤ ਬਿਸ਼ਨੋਈ ਹੈ। ਇਹ ਬੇਸਿਕਲੀ ਹਨੂਮਾਨਗੜ੍ਹ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਇਹ ਹਨੂਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਇੱਕ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀਗਾ 18 ਮਈ ਨੂੰ। ਉੱਥੇ ਹਨੂਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਮਹਾਵੀਰ ਪ੍ਰਸਾਦ ਨਾਮ ਦੇ ਵਿਅਕਤੀ ਦਾ, 35 ਸਾਲ ਦੀ ਉਮਰ ਦਾ ਲੜਕਾ ਸੀਗਾ, ਉਹਦੀ ਦਿਨ ਦਿਹਾੜੇ ਜਿਹੜਾ ਮਰਡਰ ਕੀਤਾ ਗਿਆ ਸੀਗਾ ਤਿੰਨ ਮੋਟਰਸਾਈਕਲ ਸਵਾਰਾਂ ਵੱਲੋਂ। ਉਸ ਕੇਸ ਦੇ ਵਿੱਚ ਇਹ ਜਿਹੜਾ ਮੇਨ ਅਕਿਊਜ਼ਡ ਸੀਗਾ, ਉਸ ਤੋਂ ਮਰਡਰ ਕਰਕੇ ਇਹ ਇੱਥੇ ਲੁਕਿਆ ਹੋਇਆ ਸੀ। ਅੱਜ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਇਹਨੇ ਅੱਜ ਪੁਲਿਸ ਪਾਰਟੀ ਤੇ ਵੀ ਹਮਲਾ ਕਰਨ ਦੀ, ਮਤਲਬ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਫਾਇਰ ਆਰਮ ਯੂਜ਼ ਕੀਤਾ ਇਹਨੇ। ਇਸ ਮਾਮਲੇ ਵਿੱਚ ਇਹ ਕ੍ਰਾਸ ਫਾਇਰਿੰਗ 'ਚ ਇੰਜਰਡ ਹੋਇਆ ਤੇ ਅਸੀਂ ਇਹਨੂੰ ਹੁਣ ਨਾਲ ਦੀ ਨਾਲ ਇਹਨੂੰ ਸਿਵਲ ਹਸਪੀਟਲ ਸ਼ਿਫਟ ਕੀਤਾ।
ਕਿੰਨੇ ਨੰਬਰ ਕਮਰੇ ਸੀ ਤੇ ਕਿੰਨੇ ਫਾਇਰ, ਕ੍ਰੋਸ ਫਾਇਰ ਉਹਨੇ ਕਿੰਨੇ ਕੀਤੇ ਸੀ, ਕਿੰਨੇ ਕਿਤੇ ਪੁਲਿਸ
ਦੇਖੋ, ਜਿਹੜੀ ਬਾਕੀ ਸਾਡੀ ਫੋਰੈਂਸਿਕ ਟੀਮ ਵੀ ਮੌਕੇ ਤੇ ਆ ਰਹੀ ਹੈ। ਪਹਿਲਾਂ ਇਹਨੇ ਅੰਦਰੋਂ ਰੂਮ ਦੇ ਵਿੱਚੋਂ ਜਿਹੜਾ ਇੱਕ ਫਾਇਰ ਕੀਤਾ, ਜਿਹੜਾ ਜਾਲੀ ਦੇ ਵਿੱਚ ਦੀ ਹੋ ਕੇ ਸਾਡੀ ਪੁਲਿਸ ਪਾਰਟੀ ਨੇ ਬੜੀ ਬਹਾਦਰੀ ਨਾਲ ਕੰਮ ਕੀਤਾ ਕਿ ਕੋਈ ਇੰਜਰੀ ਨਹੀਂ ਹੋਈ, ਬਟ ਉਸ ਤੋਂ ਬਾਅਦ ਜਿਹੜੀ ਕ੍ਰਾਸ ਫਾਇਰ ਦੇ ਵਿੱਚ ਇੰਜਰਡ ਹੋਇਆ। ਬਾਕੀ ਜਿਹੜੇ ਐਗਜ਼ੈਕਟ ਫਾਇਰਿੰਗ ਹੈ ਜਿਹੜੀ ਸਾਡੀ ਫੋਰੈਂਸਿਕ ਟੀਮ ਆ ਰਹੀ ਹੈ, ਐਗਜ਼ਾਮਿਨ ਕਰਕੇ ਫਿਰ।
ਸਰ, ਕਿੰਨੇ ਦਿਨਾਂ ਤੋਂ ਰਹਿ ਰਿਹਾ ਸੀਗਾ ਔਰ ਹੁਣ ਤੱਕ ਦੀ ਜਾਣਕਾਰੀ, ਕੋਈ ਇੱਥੇ ਵੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ? ਰਿਕਵਰ ਕੀ ਕੀ ਹੋਇਆ?
ਦੇਖੋ, ਸਾਨੂੰ ਮੌਕੇ ਤੋਂ ਇੱਕ ਜਿਹੜਾ 32 ਬੋਰ ਦਾ ਪਿਸਟਲ, ਚਾਰ ਜਿਹੜੇ ਕਾਰਟ੍ਰਿਜ ਰਿਕਵਰ ਹੋਏ ਹੈ। ਉਸ ਤੋਂ ਬਿਨਾਂ ਜਿਹੜੀ ਜੋ ਸਾਨੂੰ ਹਲੇ ਤੱਕ ਮੁੱਢਲੀ ਤਫਤੀਸ਼ ਤੋਂ ਇਹ ਪਤਾ ਲੱਗਿਆ ਕਿ ਪਿਛਲੇ 10-15 ਦਿਨ ਤੋਂ ਇੱਥੇ ਲੁਕਿਆ ਹੋਇਆ ਸੀ ਤੇ 18 ਤਰੀਕ ਨੂੰ ਜਦੋਂ ਵਾਰਦਾਤ ਇਹਨਾਂ ਨੇ ਹਨੂਮਾਨਗੜ੍ਹ ਜ਼ਿਲ੍ਹੇ 'ਚ ਕੀਤੀ, ਉਸ ਤੋਂ ਬਾਅਦ ਇਹ ਲੁਕੇ ਹੋਏ ਸੀਗੇ। ਉਸ ਤੋਂ ਬਾਅਦ ਕਿੱਥੇ ਕਿੱਥੇ ਗਏ ਆ ਇਹ ਸਾਰੀ ਅਸੀਂ ਇਨਵੈਸਟੀਗੇਸ਼ਨ।
ਸਰ, ਇੱਥੇ ਕੋਈ ਆਈਡੀ ਪ੍ਰੂਫ ਇਹਨੇ ਆਪਣਾ ਓਰੀਜਨਲ ਦਿੱਤਾ ਸੀ, ਕਿਵੇਂ?
ਦੇਖੋ, ਅਸੀਂ ਇਹ ਇਸ ਏਰੀਏ ਦੇ ਵਿੱਚ ਜਿਹੜੇ ਹੋਰ ਵੀ ਪੀਜੀ ਆ, ਇਹਨਾਂ ਨੂੰ ਸਾਰਿਆਂ ਨੂੰ।